ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜਿੱਥੇ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਬਾਰਾਂ ਮਾਮਲੇ ਵੱਡੇ ਪੱਧਰ ਤੇ ਜੋ ਹੈ ਸ਼੍ਰੋਮਣੀ ਅਕਾਲੀ ਦਲ ਦੇ ਬਿਕਰਮ ਸਿੰਘ ਮਜੀਠੀਆ ਉੱਤੇ ਲੱਗੇ ਹਨ, ਤਾਂ ਉਹਨਾਂ ਵੱਲੋਂ ਬਾਰ-ਬਾਰ ਇਹ ਗੁਹਾਰ ਲਗਾਈ ਜਾ ਰਹੀ ਹੈ ਕਿ ਮੈਂ ਬੇਕਸੂਰ ਹਾਂ, ਮੇਰੇ ਉੱਤੇ ਝੂਠੇ ਇਲਜ਼ਾਮ ਲਗਾਏ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ। ਮੈਨੂੰ ਬਿਨਾਂ ਕੇਸਾਂ ਤੋਂ ਮੈਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਹੈ। ਦੂਸਰੇ ਪਾਸੇ ਉਹਨਾਂ ਕੋਲ ਔਰੰਜ ਸ਼੍ਰੇਣੀ ਦੀ ਵੀ ਮੰਗ ਕੀਤੀ ਗਈ, ਜੋ ਉਹਨਾਂ ਨੇ ਅਦਾਲਤ ਦੇ ਵਿੱਚ ਕੋਰਟ ਵਿੱਚ ਪਟੀਸ਼ਨ ਪਾਈ ਹੈ ਕਿ ਮੈਨੂੰ ਔਰੰਜ ਸ਼੍ਰੇਣੀ ਦਿੱਤੀ ਜਾਵੇ, ਮੈਨੂੰ ਵੀਆਈਪੀ ਟਰੀਟਮੈਂਟ ਟਰੀਟ ਕੀਤਾ ਜਾਵੇ ਅਤੇ ਦੂਸਰੇ ਪਾਸੇ ਉਹਨਾਂ ਨੇ ਇਹ ਕਿਹਾ ਕਿ ਮੈਨੂੰ ਵੱਖਰੀ ਬੈਰਕ ਵੀ ਦਿੱਤੀ ਜਾਵੇ। ਇਸ ਉੱਤੇ ਕਾਨੂੰਨ ਇਹ ਕਹਿੰਦਾ ਨਜ਼ਰ ਆਇਆ ਕਿ ਜੇਕਰ ਤੁਹਾਡੀ ਮੌਜੂਦਾ ਸਰਕਾਰ ਨਹੀਂ ਹੈ ਤਾਂ ਤੁਸੀਂ ਕਿਸੇ ਮੰਤਰੀ ਨਹੀਂ ਹੋ ਜਾਂ ਫਿਰ ਤੁਸੀਂ ਕੋਈ ਵਿਧਾਇਕ ਨਹੀਂ ਹੋ ਤਾਂ ਤੁਹਾਨੂੰ ਔਰੰਜ ਸ਼੍ਰੇਣੀ ਨਹੀਂ ਮਿਲ ਸਕਦੀ। ਲੇਕਿਨ ਇਸ ਦੇ ਚੱਲਦਿਆਂ ਹੀ ਫਿਰ ਇੱਕ ਵਾਰ ਜੋ ਹੈ ਸਰਕਾਰ ਨੇ ਨੋਟਿਸ ਜਾਰੀ ਕਰ ਦਿੱਤਾ ਹੈ ਨਾਭਾ ਜੇਲ੍ਹ ਦੇ ਏਡੀਜੀਪੀ ਅਤੇ ਸੁਪਰੀਡੈਂਟ ਨੂੰ। ਜੇਕਰ ਗੱਲ ਕਰੀਏ ਤਾਂ ਜਿੱਥੇ Bikram Singh Majithia ਦੇ ਵਕੀਲ ਅਰਸ਼ਦੀਪ ਕਲੇਰ ਵੱਲੋਂ, ਜੋ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਵੀ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ Bikram Singh Majithia ਬੇਕਸੂਰ ਹਨ, ਉਹਨਾਂ ਉੱਤੇ ਸਿਰਫ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ। ਉਹਦੇ ਚੱਲਦਿਆਂ ਹੀ ਇੱਕ ਬਹੁਤ ਵੱਡੀ ਅਹਿਮ ਖਬਰ ਆਈ ਹੈ ਕਿ ਉਹਨਾਂ ਨੇ ਕਿਹਾ ਕਿ ਔਰੰਜ ਸ਼੍ਰੇਣੀ ਦਿੱਤੀ ਜਾਵੇ। ਲੇਕਿਨ ਜੇਕਰ ਗੱਲ ਕਰੀਏ ਤਾਂ ਪੰਜਾਬ ਸਰਕਾਰ ਅਤੇ ਜੋ ਪੰਜਾਬ ਬਿਊਰੋਕ੍ਰੇਸੀ ਵੱਲੋਂ ਵੱਲੋਂ ਮੰਗਿਆ ਗਿਆ ਹੈ ਟਾਈਮ, ਯਾਨੀ ਕਿ ਹੁਣ ਦੋ ਸੌਰੀ ਪੱਚੀ ਜੁਲਾਈ ਨੂੰ ਇਸ ਤੇ ਸੁਣਵਾਈ ਹੋਵੇਗੀ। ਦੋ ਦਿਨ ਬਾਅਦ ਪੱਚੀ ਜੁਲਾਈ ਨੂੰ ਇਹਦੇ ਉੱਤੇ ਸੁਣਵਾਈ ਕੀਤੀ ਜਾਵੇਗੀ ਕਿ Bikram Singh Majithia ਨੂੰ ਜੋ ਹੈ ਔਰੰਜ ਸ਼੍ਰੇਣੀ ਦਿੱਤੀ ਜਾਵੇ ਜਾਂ ਨਹੀਂ। ਲੇਕਿਨ ਦੂਸਰੇ ਪਾਸੇ ਹੀ ਜੋ ਵੱਡੀ ਗੱਲ ਆ ਰਹੀ ਹੈ ਸਾਹਮਣੇ ਕਿ ਮਸ਼ੋਬਰਾ ਦੀ, ਉਹਦੇ ਵਿੱਚ ਦੋ ਦਿਨ ਦਾ ਟਾਈਮ ਮੰਗਿਆ ਗਿਆ ਸੀ ਅਤੇ ਜੋ ਸਰਕਾਰੀ ਵਕੀਲ ਹੈ ਉਹਨਾਂ ਨੇ ਕਿਹਾ ਕਿ ਅਸੀਂ ਅਦਾਲਤ ਦੇ ਵਿੱਚ ਵੱਡੇ ਸਬੂਤ ਪੇਸ਼ ਕਰ ਦਿਆਂਗੇ ਜੋ ਦੋ ਅਗਸਤ ਨੂੰ ਹੋਣੀ ਹੈ, ਜਿਸ ਉੱਤੇ Bikram Singh Majithia ਦਾ ਬਚਣਾ ਨਾਮੁਮਕਿਨ ਹੈ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਵੱਡੇ ਵੱਡੇ ਸਬੂਤ ਅਸੀਂ ਇਕੱਠੇ ਕਰ ਲਏ ਨੇ। ਲੇਕਿਨ ਇਹਦੇ ਉੱਤੇ ਅਰਸ਼ਦੀਪ ਕਲੇਰ ਵਾਰ-ਵਾਰ ਰੋਲਾ ਪਾ ਰਿਹਾ ਪਾਇਆ ਜਾ ਰਿਹਾ ਕਿ Bikram Singh Majithia ਉੱਤੇ ਇਹ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ, Bikram Singh Majithia ਨੂੰ ਸਿਰਫ ਫਸਾਇਆ ਜਾ ਰਿਹਾ ਹੈ, ਜਿੱਥੇ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ। ਲੇਕਿਨ ਉਹਦੇ ਚੱਲਦਿਆਂ ਹੀ ਜੋ ਚੌਕਸ ਕਰ ਦਿੱਤਾ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੋ ਨਾਭਾ ਦੇ ਜੇਲ੍ਹ ਅਧਿਕਾਰੀਆਂ ਨੂੰ ਕਿ ਇਹਨਾਂ ਨੂੰ ਜੋ ਕਿਸੇ ਨੂੰ ਵੀ ਮਿਲਣ ਨਹੀਂ ਦਿੱਤਾ ਜਾਣਾ ਚਾਹੀਦਾ, ਕਿਉਂਕਿ ਦੋ ਦਿਨ ਪਹਿਲਾਂ ਹੀ ਜੋ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਛੇ ਸੀਨੀਅਰ ਆਗੂ ਨੇ, ਉਹਨਾਂ ਨੇ ਭਗਵੰਤ ਉਹਨਾਂ ਨੇ ਜੋ ਮਿਲਣ ਜਾਣਾ ਸੀ Bikram Singh Majithia ਨੂੰ, ਲੇਕਿਨ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਸ ਉੱਪਰ ਰੋਕ ਲਗਾ ਦਿੱਤੀ ਗਈ ਸੀ, ਜਿਸ ਉੱਤੇ ਜੋ Bikram Singh Majithia ਦੇ ਵਕੀਲ ਨੇ ਅਰਸ਼ਦੀਪ ਕਲੇਰ, ਉਹ ਵੀ ਕਾਫੀ ਰੋਲਾ ਪਾਉਂਦੇ ਨਜ਼ਰ ਆਏ ਕਿ ਕਿਉਂ ਨਹੀਂ ਮਿਲਣ ਦਿੱਤਾ ਜਾ ਰਿਹਾ। ਉਹਨਾਂ ਨੇ ਵੀ ਪੱਤਰਕਾਰਾਂ ਤੇ ਸੋਸ਼ਲ ਮੀਡੀਆ ਤੇ ਇਹ ਗੱਲ ਕਹੀ ਕਿ ਭਗਵੰਤ ਸਿੰਘ ਮਾਨ ਨੂੰ ਕੀ ਡਰ ਹੈ ਜੋ ਉਹ ਮਿਲਣ ਨਹੀਂ ਦੇ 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 ਪਾ ਰਹੇ Bikram Singh Majithia ਨੂੰ ਕਿਸੇ ਨਾਲ। ਉਹਦੇ ਚਲਦਿਆਂ ਹੀ ਬਹੁਤ ਵੱਡੀ ਇੱਕ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਕਿ ਜੋ ਔਰੰਜ ਸ਼੍ਰੇਣੀ ਤੇ ਪੱਚੀ ਜੁਲਾਈ ਨੂੰ ਸੁਣਵਾਈ ਹੋਣੀ ਹੈ ਤੇ ਜੋ ਵੱਡੇ ਮੁਸ਼ਾਵਰਾ ਤੇ ਉੱਤੇ ਵੱਡੀ ਕਾਰਵਾਈ ਕੀਤੀ ਸੀਗੀ, ਉਹਦੀ ਜੋ ਦੋ ਅਗਸਤ ਨੂੰ ਉਹਦੇ ਉੱਤੇ ਵੱਡੀ ਸੁਣਵਾਈ ਕੀਤੀ ਜਾਏਗੀ, ਜੋ Bikram Singh Majithia ਦੇ ਵਕੀਲ ਅਤੇ ਦੂਸਰੇ ਪਾਸੇ ਸਰਕਾਰੀ ਵਕੀਲਾਂ ਵੱਲੋਂ। ਤਾਂ ਇਹ ਜੋ ਵੱਡੀ ਅਹਿਮ ਖਬਰ ਨਿਕਲ ਕੇ ਆ ਰਹੀ ਹੈ। ਲੇਕਿਨ Bikram Singh Majithia ਨੂੰ ਜੋ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਹੀਂ ਦੇ ਰਹੇ ਉਹਨਾਂ ਨੂੰ ਵੱਖਰੀ ਬੈਰਕ ਜਾਂ ਉਹਨਾਂ ਨੂੰ ਔਰੰਜ ਸ਼੍ਰੇਣੀ, ਲੇਕਿਨ ਫਿਰ ਵੀ ਉਹਨਾਂ ਵੱਲੋਂ ਅਦਾਲਤ ਵਿੱਚ ਜੋ ਹੈ ਆਪਣੀ ਪਟੀਸ਼ਨ ਪਾਈ ਗਈ ਹੈ, ਜਿਸ ਦੀ ਸੁਣਵਾਈ ਪੱਚੀ ਨੂੰ ਹੋਣੀ ਹੈ ਤੇ ਦੂਸਰੇ ਪਾਸੇ ਜੋ ਵਕੀਲਾਂ ਵੱਲੋਂ ਦਲੀਲਾਂ ਅਪੀਲਾਂ ਇਕੱਠੀਆਂ ਕੀਤੀਆਂ ਗਈਆਂ ਨੇ ਸਰਕਾਰੀ ਵਕੀਲਾਂ ਵੱਲੋਂ, ਉਹਦੀ ਸੁਣਵਾਈ ਜੋ ਹੈ ਦੋ ਅਗਸਤ ਨੂੰ ਹੋਵੇਗੀ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਸਾਂਝੀ ਕਰਾਂਗੇ।